ਪੰਜਾਬ ਸਰਕਾਰ ਵੱਲੋਂ ਗੁਰਦੇਵ ਸਿੰਘ ਟਿਵਾਣਾ, ਜੋ ਸਮਾਣਾ ਦਾ ਨੌਜਵਾਨ ਹੈ, ਨਾਲ ਹੀ ਉਹਦਾ ਪਿੰਡ ਜਿਹੜਾ ਕਾਦਰਾਬਾਦ ਲੱਗਦਾ ਹੈ, ਇਸ ਲੜਕੇ ਵੱਲੋਂ ਪਿਛਲੇ ਦਿਨੀ ਜਿਹੜੀ ਹੈ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਹੈ ਚੋਣ ਵੀ ਲੜੀ ਜਾਂਦੀ ਹੈ ਔਰ ਵੱਡੇ ਮਾਰਜਨ ਦੇ ਨਾਲ ਇਹ ਚੋਣ ਵੀ ਜਿੱਤੀ ਜਾਂਦੀ ਹੈ। ਤਾਂ ਕੁਝ ਦਿਨ ਪਹਿਲਾਂ ਜਿਹੜਾ ਹੈ ਗੁਰਦੇਵ ਸਿੰਘ ਟਿਵਾਣਾ ਨੂੰ ਜ਼ਿਲ੍ਹਾ ਪਟਿਆਲਾ ਦਾ ਜਿਹੜਾ ਸਿੱਖਿਆ ਵਿਭਾਗ ਦਾ ਜਿਹੜਾ ਇੰਚਾਰਜ ਜਿਹੜਾ ਇਹਨਾਂ ਨੂੰ ਜ਼ਿਲ੍ਹੇ ਦਾ ਨਿਯੁਕਤ ਕੀਤਾ ਜਾਂਦਾ ਤੇ ਉਹਨਾਂ ਵੱਲੋਂ ਹੁਣ ਸਿੱਖਿਆ ਦੇ ਵਿੱਚ ਵੀ ਜਿਹੜੀ ਹੈ ਕ੍ਰਾਂਤੀ ਸਹੀ ਤਰੀਕੇ ਨਾਲ ਲਿਆਂਦੀ ਜਾਣੀ ਹੈ। ਇਹ ਅੱਜ ਜਿਹੜਾ ਸਮਾਣਾ ਦੇ ਆੜਤੀਆ ਐਸੋਸੀਏਸ਼ਨ ਦੇ ਵੱਲੋਂ ਦਾਣਾ ਮੰਡੀ ਦੇ ਵਿੱਚ ਇੱਕ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਜਿਸ ਵਿੱਚ ਗੁਰਦੇਵ ਟਿਵਾਣਾ ਤੇ ਵਿਧਾਇਕ ਜੋੜਾ ਮਾਜਰਾ ਦੇ ਭਰਾ ਹਰਜਿੰਦਰ ਸਿੰਘ ਮਿੰਟੂ ਜੋੜਾ ਮਾਜਰਾ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਸਭ ਦੇ ਵੱਲੋਂ ਗੁਰਦੇਵ ਟਿਵਾਣਾ ਨੂੰ ਜਿਹੜੀਆਂ ਅੱਜ ਮੁਬਾਰਕਾਂ ਦੇ ਕੇ ਜਿਹੜਾ ਮੂੰਹ ਮਿੱਠਾ ਕਰਵਾਇਆ ਗਿਆ। ਤਾਂ ਆੜਤੀ ਐਸੋਸੀਏਸ਼ਨ ਦੇ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਤਾਂ ਪਹਿਲੇ ਦਿਨ ਤੋਂ ਹੀ ਗੁਰਦੇਵ ਸਿੰਘ ਟਿਵਾਣਾ ਦੀ ਜਿੱਤ ਜਿਹੜੀ ਹੈ ਤੈਅ ਕਰ ਚੁੱਕੇ ਸੀ ਤੇ ਉਹ ਜਿਹੜਾ ਐਲਾਨ ਹੋਣਾ ਵੀ ਬਾਕੀ ਸੀ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਹਾਂਜੀ ਟਿਵਾਣਾ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਬਣ ਚੁੱਕੇ ਹੋ, ਹੁਣ ਤੁਹਾਨੂੰ ਇੱਕ ਹੋਰ ਜ਼ਿੰਮੇਵਾਰੀ ਮਿਲੀ ਹੈ। ਅੱਜ ਆੜ੍ਹਤੀ ਐਸੋਸੀਏਸ਼ਨ ਵੱਲੋਂ ਪ੍ਰੋਗਰਾਮ ਵੀ ਰੱਖਿਆ ਗਿਆ, ਤੁਹਾਨੂੰ ਸਨਮਾਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਧੰਨਵਾਦ ਕਰਦਾ ਸਾਰੀ ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨਾਂ ਦਾ ਤੇ ਪ੍ਰਧਾਨ ਸਾਹਿਬ ਦਾ, ਸੈਕਟਰੀ ਸਾਹਿਬ ਦਾ, ਜਿੰਨੇ ਵੀ ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰ ਨੇ ਸਾਰਿਆਂ ਦਾ, ਕਿਉਂਕਿ ਇਹਨਾਂ ਨੇ ਬੜਾ ਮਾਣ ਸਤਿਕਾਰ ਦਿੱਤਾ ਹੈ ਤੇ ਇਲੈਕਸ਼ਨ ਦੇ ਦੌਰਾਨ ਵੀ ਇਹਨਾਂ ਨੇ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਕਹਿ ਕੇ ਤੇ ਮਤਲਬ ਵੋਟ ਪਾਉਣ ਵਾਸਤੇ ਇਹਨਾਂ ਨੇ ਅਪੀਲ ਕੀਤੀ। ਕੰਪੇਨਿੰਗ ਦੇ ਵਿੱਚ ਕੁਝ ਮੈਂਬਰ ਸਾਹਿਬਾਨ ਮੇਰੇ ਨਾਲ ਰਹੇ, ਜਿਵੇਂ ਪਵਨ ਜੀ ਖੜੇ ਨੇ, ਸੰਜੂ ਜੀ ਸੀਗੇ ਕਕਰਾਲੇ ਤੋਂ, ਕੁਲਵੀਰ ਜੀ ਸੀਗੇ ਤੇ ਕਈਆਂ ਦੇ ਮੈਂ ਨਾਮ ਵੀ ਨਹੀਂ ਧਿਆਨ 'ਚ ਹੋਣੇ। ਉਹਨਾਂ ਨੇ ਸਾਰਿਆਂ ਨੇ ਮਤਲਬ ਇਕੱਲੇ ਇਕੱਲੇ ਮੈਂਬਰ ਸਾਹਿਬਾਨ ਨੇ ਮੇਰੀ ਇਲੈਕਸ਼ਨ ਦੇ ਵਿੱਚ ਕੰਪੇਨਿੰਗ ਕੀਤੀ ਹੈ। ਸੋ ਮੈਂ ਇਹਨਾਂ ਦਾ ਹਮੇਸ਼ਾ ਰਿਣੀ ਰਹੂੰਗਾ ਤੇ ਇਹਨਾਂ ਨੇ ਜਿਹੜਾ ਵਿਸ਼ਵਾਸ ਬੰਮਣਾ ਜ਼ੋਨ ਦੇ ਵੋਟਰਾਂ ਨੇ ਤੇ ਇਹਨਾਂ ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨਾਂ ਨੇ ਮੇਰੇ ਤੇ ਪ੍ਰਗਟ ਕੀਤਾ ਹੈ ਤੇ ਉਸ ਵਿਸ਼ਵਾਸ ਤੇ ਮੈਂ ਆਪਣੇ ਵੱਲੋਂ ਹਮੇਸ਼ਾ ਇਹੀ ਕੋਸ਼ਿਸ਼ ਰਹੂਗੀ, ਮੈਂ ਖਰਾ ਉਤਰੂੰਗਾ ਤੇ ਲੋਕਾਂ ਦੀ ਸੇਵਾ ਦੇ ਵਿੱਚ ਜਿਵੇਂ ਪਹਿਲਾਂ ਰਹੇ ਹਾਂ, ਉਸੇ ਤਰ੍ਹਾਂ ਜੋ ਵੀ ਸਰਕਾਰ ਵੱਲੋਂ ਅਹੁਦਾ ਮਿਲਿਆ ਜਾਂ ਜੋ ਵੀ ਸਰਕਾਰ ਵੱਲੋਂ ਮੈਨੂੰ ਸਪੋਰਟ ਮਿਲੂਗੀ, ਉਹ ਲੋਕਾਂ ਦੀ ਸੇਵਾ ਦੇ ਲਈ ਹੀ ਵਰਤੀ ਜਾਊਗੀ, ਨਾ ਕਿ ਕਿਸੇ ਨੂੰ ਪਰੇਸ਼ਾਨ ਕਰਨ ਵਾਸਤੇ ਵਰਤੀ ਜਾਊਗੀ।
ਇੰਦਰ ਜੀ, ਕੀ ਕਹੋਗੇ ਜੀ?
ਅਸੀਂ ਤਾਂ ਜੀ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ, ਸਾਡੇ ਟਿਵਾਣਾ ਜੀ ਇਤਨੇ ਇਮਾਨਦਾਰ ਜਿੱਤ ਕੇ ਆਏ ਨੇ। ਇਹਨਾਂ ਨੂੰ ਐਜੂਕੇਸ਼ਨ ਦਾ ਇੰਚਾਰਜ ਲਾਇਆ ਪਟਿਆਲੇ ਦਾ। ਇਹ ਸੁਧਾਰ ਕਰਨਗੇ, ਅਸੀਂ ਇਹਨਾਂ ਤੋਂ ਸਹਿਯੋਗ ਦੀ ਕਾਮਨਾ ਕਰਦੇ ਹਾਂ ਵੀ ਇਹ 'ਚ ਸੁਧਾਰ ਕਰਨਗੇ। ਅਸੀਂ ਇਹਨਾਂ ਦਾ ਆੜ੍ਹਤੀ ਐਸੋਸੀਏਸ਼ਨ ਵੱਲੋਂ ਸਨਮਾਨ ਕਰਦੇ ਹਾਂ, ਸਵਾਗਤ ਕਰਦੇ ਹਾਂ, ਤਹਿ ਦਿਲੋਂ ਸਵਾਗਤ ਕਰਦੇ ਹਾਂ।
ਠੀਕ ਹੈ। ਕਹਿਣਾ ਚਾਹੋਗੇ ਟਿਵਾਣਾ ਜੀ ਦੇ ਨਾਲ ਤੁਸੀਂ ਹਰ ਟਾਈਮ ਜਿਹੜੀ ਕੰਪੇਨਿੰਗ ਦੇ ਵਿੱਚ ਵੀ ਰਹੇ ਹੋ ਔਰ ਅੱਜ ਤੁਸੀਂ ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਆਏ ਹੋ ਤਾਂ ਤੁਹਾਡਾ ਸਨਮਾਨ ਕਰ ਰਹੇ, ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਤਾਂ ਆੜ੍ਹਤੀ ਐਸੋਸੀਏਸ਼ਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਦਿੱਤਾ ਸਾਨੂੰ ਉਰੇ ਬੁਲਾ ਕੇ। ਗੁਰਦੇਵ ਟਿਵਾਣਾ ਜਿਹੜਾ ਅੱਜ ਸਨਮਾਨ ਸਮਾਰੋਹ ਰੱਖਿਆ। ਇਹਦੇ ਚਲੋ ਮੈਂ ਸਾਰੇ ਆੜ੍ਹਤੀ ਵੀਰਾਂ ਦਾ ਵੀ ਧੰਨਵਾਦ ਕਰਦਾ। ਬਾਕੀ ਇਹਨਾਂ ਦਾ ਵੀਰਾਂ ਦਾ ਬਹੁਤ ਧੰਨਵਾਦ ਹੈ। ਇਹਨਾਂ ਨੇ ਜਿਵੇਂ ਦੱਸਿਆ ਟਿਵਾਣਾ ਜੀ ਨੇ ਵੀ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਵੀ ਕੀਤਾ ਹੈ। ਸਾਡੇ ਆਪਣੇ ਪਵਨ ਜੀ ਤੇ ਨਰਿੰਦਰ ਜੀ ਤੇ ਕੁਲਵੀਰ ਜੀ, ਇਹ ਜ਼ਿਆਦਾਤਰ ਨਾਲ ਹੀ ਰਹੇ ਨੇ। ਇਹਨਾਂ ਨੇ ਪਿੰਡਾਂ ਦੇ ਵਿੱਚ ਜਿਹੜੀ ਮਦਦ ਜਾ ਕੇ ਕਰੀ ਹੈ, ਮੈਂ ਉਹਨਾਂ ਦਾ ਬਹੁਤ ਰਿਣੀ ਰਹਾਂਗਾ। ਧੰਨਵਾਦ।